ਅੱਜ ਪਰਮਿੰਦਰ ਜੀ, ਕੋਈ ਵੀ ਧਰਨਾ ਮੁਜ਼ਾਹਰਾ ਹੋਵੇ ਅਹ ਤੁਸੀਂ ਸ਼ਮੂਲੀਅਤ ਜ਼ਰੂਰ ਕਰਦੇ ਹੋ ਔਰ ਅੱਜ ਆਏ ਹੋ ਤੇ ਗ੍ਰਿਡ ਦਾ ਜਿਹੜਾ ਹੱਲ ਵੀ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਵਧਾਈ ਮੈਂ ਇਹ ਦੇਣਾ ਚਾਹੁੰਦਾ ਹਾਂ ਵੀ ਵਿਦਆਊਟ ਲੀਡਰਸ਼ਿਪ ਤੋਂ ਇਹਨਾਂ ਸਾਰੀਆਂ ਕਿਸਾਨ ਯੂਨੀਅਨਾਂ ਨੇ ਇਕੱਠੇ ਹੋ ਕੇ ਲੜਾਈ ਲੜੀ ਹੈ ਤੇ ਲੜਾਈ ਜਿੱਤੀ ਵੀ ਹੈ। ਇਹ ਜਿਹੜੇ ਬੇਵਕੂਫ ਬਣਾਉਣ ਵਾਲੇ ਲੀਡਰ ਆ, ਉਹ ਹੈ ਨਹੀਂ ਇਹਦੇ 'ਚ। ਬਹੁਤ ਮੈਂ ਕਹਿੰਦਾ ਸਾਰੀ ਟੀਮ ਇਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ। ਪਿਛਲੇ ਸਾਲ ਸਰਕਾਰ ਨੇ, ਪ੍ਰਸ਼ਾਸਨ ਨੇ ਇਹਨਾਂ ਨੂੰ ਬੇਵਕੂਫ ਬਣਾਇਆ, ਜਿਵੇਂ ਕਿ ਉਹ ਸਾਡੇ ਵਾਲਾ ਬੱਬਰ ਸ਼ੇਰ ਮੁੱਖ ਮੰਤਰੀ ਬਣਾਈ ਜਾਂਦਾ ਚੰਡੀਗੜ੍ਹ ਬੈਠਾ, ਉਵੇਂ ਇੱਥੋਂ ਵਾਲਿਆਂ ਨੇ ਬਣਾਤਾ। ਇਹ ਸਾਲ ਭਟਕਦੇ ਰਹੇ ਵੀ ਕਰੀਏ ਕੀ। ਹੁਣ ਇਹਨਾਂ ਨੇ ਕਿਹਾ ਵੀ ਜਿੰਨੀ ਦੇਰ ਸਾਡਾ ਸਿਰੇ ਨਹੀਂ ਲੱਗਦਾ, ਅਸੀਂ ਉਨੀ ਦੇਰ ਧਰਨਾ ਨਹੀਂ ਚੱਕਾਂਗੇ। ਸੋ ਇਹਨਾਂ ਨੇ ਪਰਚਾ ਦਿੱਤਾ, ਨਜਾਇਜ਼ ਦਿੱਤਾ। ਸਾਰੀ ਨਿਹਾਲ ਸਿੰਘ ਵਾਲੇ ਦੀ ਇੱਕ ਆਮ ਇਹਨਾਂ ਦਾ ਝਾੜੂ ਬਰਦਾਰ ਹੋਣ ਦੇ ਨਾਤੇ ਮੈਂ ਇੰਨੀ ਕੁ ਬੇਨਤੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਰਨੀ ਚਾਹੁੰਦਾ, ਮੈਂ ਇਹਨਾਂ ਦੇ ਨਾਲ ਖੜਾ, ਜਿੱਥੇ ਵੀ ਇਹਨਾਂ ਨੂੰ ਸਾਡੀ ਲੋੜ ਪਊਗੀ ਅਸੀਂ ਹਾਜ਼ਰ ਹਾਂ। ਇਹ ਜਿਹੜਾ ਇਹਨਾਂ ਨੇ ਪਰਚਾ ਦਿੱਤਾ, ਇਹ ਵੀ ਕੈਂਸਲ ਕਰਾ ਕੇ ਛੱਡਾਂਗੇ।
ਵੀ ਲੀਡਰਾਂ ਦੀ, ਸਿਆਸੀ ਲੀਡਰਾਂ ਦੀ ਜਾਂ ਐਮਐਲਏ ਸਾਹਿਬ ਦੀ। ਪਿਛਲੇ ਸਾਲ ਨਾ ਇੱਕ ਦਫ਼ਤਰ ਦੇ ਦਫ਼ਤਰੀ ਟੀਮ ਆਈ ਸੀਗੀ ਜੀ ਉਹਨਾਂ ਦੀ। ਮੈਂ ਪਹਿਲਾਂ ਵੀ ਤੁਹਾਨੂੰ ਕਹਿ ਕੇ ਹਟਿਆ ਵੀ ਮੈਂ ਸੰਤਾਲੀ ਸਾਲ ਦੀ ਉਮਰ ਹੋ ਗਈ ਮੇਰੀ, ਮੈਂ ਸੰਤਾਲੀ ਸਾਲ ਦੇ ਵਿੱਚ ਆ ਕਮਲਜੀਤ ਬਰਾੜ ਸਾਹਿਬ ਬੈਠੇ ਆ, ਇਹਨਾਂ ਦੀ ਸਰਕਾਰ ਵੀ ਰਹੀ ਆ, ਅਕਾਲੀ ਦਲ ਦੀ ਸਰਕਾਰ ਵੀ ਰਹੀ ਆ, ਪਰ ਮੈਂ ਕਦੇ ਸੰਤਾਲੀ ਸਾਲ ਦੀ ਉਮਰ ਦੇ ਵਿੱਚ ਕੋਈ ਦਫ਼ਤਰੀ ਟੀਮ ਬਣਦੀ ਨਹੀਂ ਦੇਖੀ। ਇਹ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਵੀ ਜਿਹੜੀ ਦਫ਼ਤਰੀ ਟੀਮ ਬਣੀ ਆ। ਪਿਛਲੀ ਵਾਰ ਇੱਥੇ ਦਫ਼ਤਰੀ ਟੀਮ ਆਈ ਸੀ ਤੇ ਮੈਂ ਉਸ ਟਾਈਮ ਤੇ ਮੈਂ ਹੀ ਲੈਕਚਰ ਕਰ ਰਿਹਾ ਸੀ, ਮੈਂ ਇਹ ਬੋਲਿਆ ਵੀ ਸੀ ਵੀ ਇਹ ਘੜੰਮ ਚੌਧਰੀ ਆ ਪਿੰਡਾਂ ਦੇ। ਤੇ ਅੱਜ ਵੀ ਮੈਂ ਉਹ ਘੜੰਮ ਚੌਧਰੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਉਹ ਹਜੇ ਵੀ ਡਰੇ ਬੈਠੇ ਆ, ਝੋਨਾ ਉਹਨਾਂ ਦਾ ਵੀ ਸੁੱਕਦਾ, ਇਹਦੇ 'ਚ ਕੋਈ ਸ਼ੱਕ ਨਹੀਂ ਵੀ ਉਹਨਾਂ ਦੇ ਝੋਨੇ 'ਚ ਕੋਈ ਸਪੈਸ਼ਲ ਲਾਈਟ ਜਾਂਦੀ ਆ ਜਾਂ ਉਹਨਾਂ ਨੂੰ ਕੋਈ ਸਪੈਸ਼ਲ ਕੱਸੀ ਦਾ ਪਾਣੀ ਆਉਂਦਾ। ਮੇਰੇ ਪਿੰਡ ਦੇ ਦੋ ਤਿੰਨ ਬੰਦੇ ਆ, ਉਹਨਾਂ ਨੇ ਮੇਰੇ ਤੇ ਇਤਰਾਜ਼ ਵੀ ਜਤਾਇਆ। ਸਾਡੇ ਦੋ ਤਿੰਨ ਬੰਦਿਆਂ ਨੂੰ, ਮੇਰੇ ਜਿਹੜੇ ਯਾਰ ਦੋਸਤ ਆ, ਉਹਨਾਂ ਨੂੰ ਫੋਨ ਕਰਕੇ ਕੱਲ ਇਹ ਗੱਲ ਵੀ ਕਹੀ ਆ, ਯਾਰ ਸ਼ਿੰਦਰ ਸਾਡੇ ਖਿਲਾਫ ਉੱਥੇ ਕੀ ਬੋਲੀ ਜਾਂਦਾ ਯਾਰ। ਪਰ ਮੈਂ ਇਹ ਗੱਲ ਕਹਿੰਦਾ ਵੀ ਜੇ ਸਾਡਾ ਇਹ ਪ੍ਰੋਟੈਸਟ ਲਗਾਤਾਰ ਜਾਰੀ ਰਹੂਗਾ ਨਾ, ਜੇ ਉਹ ਉਹਨਾਂ ਬੰਦਿਆਂ ਨੂੰ ਮੇਰੇ ਤੋਂ ਇੰਨੀ ਹੋਈ ਜੈਲਸ ਆ ਜਾਂ ਦੁੱਖ ਹੈ, ਮੈਂ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਨਾਮ ਵੀ ਲਊਂਗਾ ਕੱਲੇ ਕੱਲੇ ਦਾ, ਕੱਲੇ ਸਾਡੇ ਪਿੰਡ ਵਾਲਿਆਂ ਦਾ ਨਹੀਂ, ਜਿਹੜੇ ਚਾਰ ਪੰਜ ਉਹ ਦਫ਼ਤਰੀ ਟੀਮ ਦੇ ਜਿਹੜੇ ਘੜੰਮ ਚੌਧਰੀ ਸੀ ਨਾ, ਉਹਨਾਂ ਦਾ ਮੈਂ ਨਾਮ ਵੀ ਲਊਂਗਾ, ਜਨਤਕ ਕਰੂੰਗਾ ਨਾ।
ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਉੱਥੇ ਹੁਣ ਅ, ਚਾਰ ਪੰਜ ਬੰਦੇ ਦੇ ਪਰਚੇ ਹੋਏ, ਉਸ ਤੋਂ ਬਾਅਦ ਤੁਹਾਨੂੰ ਵੀ ਟਾਰਗੇਟ ਕੀਤਾ ਜਾ ਸਕਦਾ?
ਨਹੀਂ, ਟਾਰਗੇਟ ਮੇਰਾ ਨਾਂ ਹੈ ਜੀ ਵਿੱਚ, ਮੇਰਾ ਵੀ ਨਾਂ ਹੈ ਪਰਚੇ ਦੇ ਵਿੱਚ, ਕੋਈ ਇਹ ਤਾਂ ਨਹੀਂ ਗੱਲ ਹੈਗੀ, ਲੁਕੀ ਛਿਪੀ ਗੱਲ ਨਹੀਂ ਵੀ ਮੇਰਾ ਨਾਂ ਨਹੀਂ ਹੈ। ਪਰ ਇਹੋ ਜਿਹੀਆਂ ਚੀਜ਼ਾਂ ਕੋਈ ਜਦੋਂ ਜਨਤਾ ਸਾਡੇ ਨਾਲ ਹੈ, ਸਾਰੇ ਸਾਡੇ ਨਾਲ ਆ, ਪਰ ਇਹ ਚੀਜ਼ਾਂ ਕੋਈ ਡਰਨ ਦੀਆਂ ਨਹੀਂ ਹੁੰਦੀਆਂ ਬਾਹਲੀਆਂ। ਬਾਕੀ ਸਾਨੂੰ ਇਸ ਚੀਜ਼ ਦਾ ਵੀ ਪਤਾ ਵੀ ਇਹ ਸ- ਸਿਰਫ ਸਾਨੂੰ ਇੱਕ ਦਬਾਉਣ ਦੀ ਖਾਤਰ ਗੱਲ ਕੀਤੀ ਗਈ ਹੈ, ਕੋਈ ਇਹ ਐ ਨਹੀਂ ਹੈਗਾ ਵੀ ਸਾਡੇ ਤੇ ਜਾਂ ਪਰਚੇ ਹੋ ਜਾਣ। ਯਾਰ ਅਸੀਂ ਕਿਹੜਾ ਕੋਈ ਉੱਥੇ ਕਤਲ ਕੀਤਾ ਜਾਂ ਕੋਈ ਅਸੀਂ ਚੋਰੀ ਡਾਕਾ ਮਾਰਿਆ, ਅਸੀਂ ਆਪਦਾ ਹੱਕ ਮੰਗਣ ਦੀ ਖਾਤਰ ਗਏ ਸੀ ਉੱਥੇ, ਅਸੀਂ ਆਪਦਾ ਹੱਕ ਹੀ ਮੰਗਿਆ ਨਾ। ਉਹਨਾਂ ਦੇ ਜਿਹੜੇ ਦੋ ਮੁਲਾਜ਼ਮ ਆ ਨਾ, ਉਹਨਾਂ ਦੀ ਨੇਮ ਪਲੇਟ ਵੀ ਮੇਰੇ ਯਾਦ ਆ, ਜਿਹੜੇ ਸਾਡੇ ਕੋਲੇ ਸਾਰੀ ਦਿਹਾੜੀ ਬੈਠੇ ਆ, ਜਿਨ੍ਹਾਂ ਨੇ ਰੋਟੀ ਪਾਣੀ ਵੀ ਸਾਡੇ ਨਾਲ ਖਾਧਾ।
ਤੇ ਅਸੀਂ ਜਦੋਂ ਸਾਡੇ ਤੇ ਕੋਈ ਪਰਚਾ ਵਗੈਰਾ ਇਹੋ ਜਿਹਾ ਹੋਊਗਾ ਤੇ ਅਸੀਂ ਉਸ ਮੁਲਾਜ਼ਮਾਂ ਨੂੰ ਕਵਾਂਗੇ ਵੀ ਤੁਸੀਂ ਯਾਰ ਸਾਡੀ ਗਵਾਹੀ ਦਿਓ ਵੀ ਜੇ ਯਾਰ ਅਸੀਂ ਕੋਈ ਗਲਤ ਕੰਮ ਇੱਥੇ ਕੀਤਾ ਜਾਂ ਕੋਈ ਤੁਹਾਨੂੰ ਕੋਈ ਇਤਰਾਜ਼ਯੋਗ ਲੱਗੀ ਆ ਚੀਜ਼, ਤਾਂ ਸਾਡੇ ਤੇ ਪਰਚਾ ਪਾ ਦੇਣ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਜਿਹੜਾ ਨਜਾਇਜ਼ ਆ ਬਿਨਾਂ ਗੱਲ ਤੋਂ ਬੈਠੇ, ਹੁਣ ਇੱਥੇ ਸਾਨੂੰ ਚਾਰ ਦਿਨ ਹੋ ਗਏ ਬੈਠਿਆਂ ਨੂੰ। ਚਾਰ ਦਿਨ ਦੇ ਵਿੱਚ ਕੱਲ ਡਿਪਟੀ ਸਾਹਿਬ ਆਪ ਕਹਿ ਕੇ ਗਏ ਆ, ਐਕਸੀਐਨ ਸਾਹਿਬ ਨਾਲ ਸੀ, ਡਿਪਟੀ ਸਾਹਿਬ ਨੇ ਇਹ ਗੱਲ ਕਹੀ ਹੈ ਐਕਸੀਐਨ ਸਾਹਿਬ ਨੂੰ ਵੀ ਜਿਹੜਾ ਵਾਅਦਾ ਕਰਨਾ ਤੂੰ ਕਰ ਲੈ ਇਹਨਾਂ ਨਾਲ, ਮੈਂ ਕੋਈ ਝੂਠਾ ਵਾਅਦਾ ਨਹੀਂ ਕਰਨਾ ਇਹਨਾਂ ਨਾਲ। ਦੂਜੀ ਗੱਲ ਹੈ ਵੀ ਇਹ ਚਾਰ ਦਿਨ ਤੋਂ ਇੱਥੇ ਬੈਠੇ ਆ, ਇਹਨਾਂ ਦੀ ਕੋਈ ਗਲਤੀ ਨਹੀਂ, ਕੋਈ ਇਹਨਾਂ ਨੇ ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ। ਮੈਂ ਇਹਨਾਂ ਨੂੰ ਹਲੇ ਇੱਥੋਂ ਉੱਠਣ ਲਈ ਨਹੀਂ ਕਹਿਣਾ, ਕਿਉਂਕਿ ਜਿੰਨਾ ਚਿਰ ਇਹਨਾਂ ਦੇ ਪੂਰਨ ਤੌਰ ਤੇ ਮਸਲੇ ਦਾ ਹੱਲ ਨਹੀਂ ਹੁੰਦਾ, ਮੈਂ ਇਹਨਾਂ ਨੂੰ ਉੱਠਣ ਲਈ ਨਹੀਂ ਕਹਿਣਾ। ਬਾਕੀ ਇਹਨਾਂ ਦੀ ਕੋਈ ਇਹਨਾਂ ਨੇ ਇੱਥੇ ਬੈਠੇ ਆਪਦਾ ਪ੍ਰੋਟੈਸਟ ਕਰੀ ਜਾਂਦੇ, ਆਰਾਮ ਨਾਲ ਆਪਦਾ ਬੈਠੇ ਆ, ਰੋਟੀ ਪਾਣੀ ਖਾਂਦੇ ਆ, ਪਰ ਇਹਨਾਂ ਨੇ ਕਿਸੇ ਹਜੇ ਤੱਕ ਕੋਈ ਉਹ ਕੋਈ ਭੰਨ ਤੋੜ ਤਾਂ ਨਹੀਂ ਕੀਤੀ, ਕੋਈ ਨੁਕਸਾਨ ਤਾਂ ਨਹੀਂ ਕੀਤਾ।
ਇਸ ਅਹ, ਜਿਵੇਂ ਕਿ ਧਰਨੇ ਨੂੰ ਜ਼ੀਰੋ ਗਰਾਊਂਡ ਤੋਂ ਤੁਸੀਂ ਸਾਰਾ ਵਾਚ ਕੀਤਾ, ਦੇਖਿਆ, ਪਰ ਵੱਡਾ ਸਵਾਲ ਇਹ ਹੈ ਕਿ ਜਿਹੜਾ ਇਹਦਾ ਕ੍ਰੈਡਿਟ ਹੈ ਕਿਸ ਨੂੰ ਦੇਣਾ ਚਾਹੁੰਦੇ ਹੋ? ਕਿਉਂਕਿ ਰਾਜਨੀਤਿਕ ਲੀਡਰ ਵੀ ਆਏ, ਆਮ ਪਬਲਿਕ ਵੀ ਆਈ, ਅਹ ਇਹਦੇ ਵਿੱਚ ਪ੍ਰਸ਼ਾਸਨ ਅਧਿਕਾਰੀ ਵੀ ਮੌਜੂਦ ਸੀ। ਤੁਹਾਡੇ ਮੁਤਾਬਕ ਇਹ ਤਾਂ ਸਿਹਰਾ ਕਿਸ ਨੂੰ ਜਾਂਦਾ?
ਦੇਖੋ ਜੀ ਜਗਵੀਰ ਜੀ, ਜਿਹੜੇ ਪਿਛਲੀ ਵਾਰ ਨਾ ਅਸੀਂ ਧਰਨਾ ਜਿਹੜਾ ਨਵਾਂ ਲਾਇਆ ਸੀ ਤੇ ਅਸੀਂ ਉਹ ਉਹਨਾਂ ਪੂਰੀ ਪੂਰਨ ਤੌਰ ਤੇ ਜਾਗਰੂਕ ਨਹੀਂ ਸੀ। ਪਿਛਲੀ ਵਾਰ ਜਿਹੜੇ ਸਿਆਸੀ ਲੀਡਰ ਸਾਡੇ ਕੋਲੇ ਆਏ ਨਾ, ਅਸੀਂ ਉਹਨਾਂ ਨੂੰ ਮੋੜਦੇ ਰਹੇ ਵੀ ਸਾਡੇ ਕੋਲੇ ਨਾ ਪਹੁੰਚੋ। ਪਰ ਇਸ ਵਾਰ ਜਿਹੜਾ ਅਸੀਂ ਸਾਨੂੰ ਪਤਾ ਲੱਗ ਗਿਆ, ਜਦੋਂ ਸਾਡਾ ਪ੍ਰੋਟੈਸਟ ਤੀਜੇ ਦਿਨ ਚ ਪਹੁੰਚਿਆ ਨਾ, ਸਾਨੂੰ ਇਹ ਪਤਾ ਲੱਗਣ ਲੱਗ ਗਿਆ ਵੀ ਯਾਰ ਸਾਡਾ ਜਿਹੜਾ ਵੀ ਧਰਨਾ ਇਹ ਬਹੁਤ ਉੱਚਾ ਚਲਾ ਗਿਆ ਚਲਾ ਗਿਆ ਜਿਹੜਾ ਸਾਡਾ ਇਹ ਰੋਸ ਮੁਜ਼ਾਹਰਾ ਵੀ ਬਹੁਤ ਉੱਚਾ ਚਲਾ ਗਿਆ। ਤੇ ਇਹਦੇ ਵਿੱਚ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਵੀਰ ਸੀਗੇ ਉਹ ਤਾਂ ਹਾਜ਼ਰ ਸੀਗੇ ਹੀ ਸੀਗੇ, ਪਰ ਨਾਲ ਦੀ ਨਾਲ ਜਿਵੇਂ ਕੋਈ ਵੀ ਸਿਆਸੀ ਪਾਰਟੀ ਦਾ ਕੋਈ ਲੀਡਰ ਸੀਗਾ ਜਾਂ ਕੋਈ ਵੀ ਨੁਮਾਇੰਦਾ ਸੀਗਾ, ਉਹਨਾਂ ਦੇ ਜਦੋਂ ਨਾਲ ਦੀ ਨਾਲ ਸਾਨੂੰ ਪਹਿਲਾਂ ਬਕਾਇਦਾ ਫੋਨ ਆਏ ਆ ਵੀ ਅਸੀਂ ਯਾਰ ਤੁਹਾਡੇ ਨਾਲ ਹਮਦਰਦੀ ਤੌਰ ਤੇ ਆਉਣਾ ਚਾਹੁੰਦੇ ਆ। ਉਹਨਾਂ ਨੇ ਇਹ ਗੱਲ ਨਹੀਂ ਸਾਨੂੰ ਕਹੀ ਵੀ ਅਸੀਂ ਪਾਰਟੀ ਤੌਰ ਤੇ ਜਾਂ ਕਿਸੇ ਤੌਰ ਤੇ ਆਉਣਾ ਚਾਹੁੰਦੇ ਆ। ਉਹਨਾਂ ਨੇ ਸਾਨੂੰ ਸਿਰਫ ਇਹੀ ਗੱਲ ਕਹੀ ਹੈ ਵੀ ਯਾਰ ਸਾਨੂੰ ਤੁਹਾਡੇ ਨਾਲ ਹਮਦਰਦੀ ਹੈ ਤੇ ਅਸੀਂ ਹਮਦਰਦੀ ਤੌਰ ਤੇ ਤੁਹਾਡੇ ਨਾਲ ਇੱਥੇ ਬੈਠਣਾ ਚਾਹੁੰਦੇ ਆ। ਤੇ ਸਾਨੂੰ ਵੀ ਇਸ ਗੱਲ ਦਾ ਲੱਗਿਆ ਵੀ ਜੇ ਅੱਜ ਸਾਡਾ ਇਹ ਜਿਹੜਾ ਆਵਾਜ਼ ਹੈ ਇਹ ਪ੍ਰਸ਼ਾਸਨ ਤੱਕ ਪਹੁੰਚੀ ਹੈ ਤਾਂ ਸਾਨੂੰ ਵੀ ਜਿਹੜੇ ਨੁਮਾਇੰਦੇ ਆ ਇਹਨਾਂ ਨੂੰ ਵੀ ਜਵਾਬ ਨਹੀਂ ਦੇਣਾ ਚਾਹੀਦਾ। ਹਾਂ, ਸਾਡੇ ਨਾਲ ਆ ਕੇ ਉਹਨਾਂ ਨੇ ਵੀ ਜਿਹੜੀ ਗੱਲ ਹੈ ਉਹ ਕਿਸੇ ਸਿਆਸੀ ਦੀ ਪੱਖ ਦੀ ਨਹੀਂ ਕਰੀ, ਕੋਈ ਆਪਦੀ ਪਾਰਟੀ ਦੀ ਨਹੀਂ ਕਰੀ, ਸਿਰਫ ਤੇ ਸਿਰਫ ਉਹਨਾਂ ਨੇ ਵੀ ਜਿਹੜੀ ਸਾਡੀ ਲੜਾਈ ਸੀ, ਸਾਡੀ ਲੜਾਈ ਦੀ ਹੀ ਗੱਲ ਕੀਤੀ ਹੈ ਤੇ ਸਾਡੀ ਲੜਾਈ ਦੇ ਵਿੱਚ ਹੀ ਆਪਣਾ ਬਣਦਾ ਜਿਹੜਾ ਯੋਗਦਾਨ ਪਾਇਆ।
ਚਾਰ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਲੀਡਰ ਇੱਥੇ ਜਿਹਨਾਂ ਨੇ ਸ਼ਮੂਲੀਅਤ ਕੀਤੀ ਹੈ, ਨਾਮ ਲੈਣਾ ਚਾਹੋਗੇ, ਕਿਉਂਕਿ ਕੁਛ ਕੁ ਜਿਹੜੇ ਮੀਡੀਆ ਦੀ ਨਜ਼ਰ ਤੋਂ ਦੂਰ ਨੇ?
ਵੇਖੋ ਜੀ, ਹੁਣ ਕਿਹਦਾ ਕਿਹਦਾ ਨਾਮ ਲਈਏ ਜੀ, ਕਿਉਂਕਿ ਬਹੁਤ ਸਾਰੇ ਨੁਮਾਇੰਦੇ ਜਿਹੜੇ ਸਾਡੇ ਕੋਲੇ ਪਹੁੰਚ ਗਏ, ਜੇ ਇਕੱਲੇ ਇਕੱਲੇ ਦਾ ਨਾਮ ਲੈਣਾ ਲੱਗੇ ਤਾਂ ਬਹੁਤ ਚਿਹਰੇ ਬਣ ਜਾਣਗੇ।
ਤਮਾਮ ਪਾਰਟੀਆਂ ਦੇ ਸੀ ਜਾਂ ਮੌਜੂਦਾ ਦੇ ਜਾਂ
ਨਹੀਂ, ਆਮ ਜਿਹੜੇ ਪਿਛਲੀਆਂ ਪਾਰਟੀਆਂ, ਮੌਜੂਦਾ ਪਾਰਟੀ ਦਾ ਤਾਂ ਕੋਈ ਲੀਡਰ ਹਾਲੇ ਤੱਕ ਸਾਡੇ ਕੋਲੇ ਆਇਆ ਹੀ ਨਹੀਂ। ਉਹਨਾਂ ਦਾ ਤਾਂ ਕੋਈ ਜ਼ਿਲ੍ਹਾ ਪ੍ਰਧਾਨ, ਕੋਈ ਬਲਾਕ ਪ੍ਰਧਾਨ ਵੀ ਨਹੀਂ ਸਾਡੇ ਕੋਲੇ ਪਹੁੰਚਿਆ, ਨਾ ਇਸ ਵਾਰ ਨਾ ਪਿਛਲੇ ਸਾਲ।
ਪੰਚਾਇਤ ਦੇ ਪ੍ਰਧਾਨ ਪਹੁੰਚੇ ਜਗਦੀਪ ਸਿੰਘ ਗਟਰਾ।
ਜਗਦੀਪ ਸਿੰਘ ਗਟਰਾ ਜਿਹੜੇ ਸਾਡੇ ਕੋਲੇ ਪਹੁੰਚੇ ਆ, ਉਹ ਨਗਰ ਪੰਚਾਇਤ ਦੇ ਪ੍ਰਧਾਨ ਆ ਜਿਹੜੇ, ਉਹ ਬਾਅਦ ਚ ਸੀ। ਉਹ ਪਹਿਲਾਂ ਕਿਸਾਨ ਦੇ ਬੇਟੇ ਆ ਤੇ ਖੁਦ ਖੇਤੀ ਕਰਦੇ ਹਾਂ, ਉਹ ਖੁਦ ਕਿਸਾਨ ਕਰਕੇ ਕਿਸਾਨੀ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਆ।
ਕਿਸਾਨ ਵਜੋਂ ਇੱਥੇ ਪਹੁੰਚੇ ਆ, ਸਰਕਾਰ ਵੱਲੋਂ ਨਹੀਂ।
ਨਗਰ ਕੌਂਸਲ ਦੇ ਪ੍ਰਧਾਨ ਉਹ ਬਾਅਦ ਚ ਆ।